ਚਲੋ, ਇਹ ਸਾਡੀ ਮਨਾਹੀ ਹੈ, ਸਾਡੀ ਮਰਿਆਦਾ ਹੈ ਕਿ ਗੁਰੂ ਸਾਹਿਬ ਦੇ ਉੱਪਰ ਅਸੀਂ ਪਿਕਚਰਾਂ ਨਹੀਂ ਬਣਾ ਸਕਦੇ ਕਿ ਸਾਡੀ ਹਿਸਟਰੀ ਤਾਂ ਬਹੁਤ ਰਿਚ ਹੈਗੀ ਹੈ। ਪਰ ਜਿਹੜੇ ਸਾਡੇ ਯੋਧੇ ਹੈਗੇ ਆ, ਜਿਹੜੇ ਸਾਡੇ ਫਾਈਟਰ, ਜਿਨ੍ਹਾਂ ਨੇ ਐਸੀਆਂ ਐਸੀਆਂ ਐਗਜ਼ਾਮਪਲਾਂ ਜਿਹੜੀਆਂ ਵਰਲਡ ਦੇ ਵਿੱਚ ਸੈਟਅਪ ਕੀਤੀਆਂ, ਜੈਸੇ ਯੋਧੇ ਅੱਜ ਕੱਲ੍ਹ ਹੋਏ ਨਹੀਂ। ਜਿੱਦਾਂ ਐਗਜ਼ਾਮਪਲ ਹਰੀ ਸਿੰਘ ਨਲੂਆ। ਤੁਸੀਂ ਕਹਿ ਲਓ ਅੱਜ ਕੱਲ੍ਹ ਇੰਨੀ ਗੱਲ ਹੈ, ਤੁਸੀਂ ਹਰੀ ਸਿੰਘ ਨਲੂਆ ਵਰਗਾ ਯੋਧਾ ਦੁਨੀਆ 'ਚ ਮੰਨਿਆ ਹੋਇਆ ਅੱਜ ਕੱਲ੍ਹ, ਅੱਜ ਤੱਕ ਨਹੀਂ ਹੋਇਆ ਕੋਈ। ਕਈ ਆਸਟ੍ਰੇਲੀਅਨ Magazine ਦੇ ਵਿੱਚ ਮੈਂ ਇੱਕ ਪਿੱਛੇ ਦੇ ਸੀਗਾ ਸੀ, Australia ਦਾ Magazine ਸੀਗਾ ਔਰ ਇੰਗਲੈਂਡ ਦਾ ਕੋਈ ਐਸੀ ਸਾਈਟ ਵੀ ਸੀਗੀ ਜਿਨ੍ਹਾਂ ਨੇ ਵਰਲਡ ਦੇ ਵਿੱਚ ਟੌਪ ਮੋਸਟ ਯੋਧਿਆਂ ਨੂੰ, ਨਾ ਕਿ ਨਪੋਲੀਅਨ, ਨਾ ਕਿ ਹੋਰ ਸਾਡੇ Second World War, Third World War ਚ ਅਮਰੀਕਨ ਕਈ ਜਨਰਲਸ ਹੋਏ ਨੇ, ਹੋਰ ਵੀ ਕਈ ਐਸੇ ਐਸੇ ਵਾਰੀਅਰਸ ਹੋਏ ਨੇ, ਪਰ ਉਹਨਾਂ ਨੂੰ ਹਰੀ ਸਿੰਘ ਨਲੂਏ ਨੂੰ ਟੌਪ ਮੋਸਟ ਵਾਰੀਅਰ ਕਿਹਾ ਸੀ, ਕਿਉਂਕਿ ਉਹਨੇ, ਉਸ ਬੰਦੇ ਨੇ ਅੱਜ ਤੱਕ ਜਿਹੜੀ ਅਫਗਾਨ ਜਿਹੜਾ ਏਰੀਆ ਜਿਹਨੂੰ ਕੋਈ ਕੰਟਰੋਲ ਨਹੀਂ ਕਰ ਪਾਇਆ ਸੀ, ਨਾ ਰਸ਼ੀਅਨਸ ਕੰਟਰੋਲ ਕਰ ਪਾਏ, ਨਾ ਕੰਟਰੋਲ ਕਰ ਪਾਏ ਉਹਨੂੰ ਅਮਰੀਕਨਸ। ਹਰੀ ਸਿੰਘ ਨਲੂਆ ਨੇ ਸੋਲਿਡ ਕੰਟਰੋਲ ਕੀਤਾ ਸੀਗਾ ਉਸ ਇਲਾਕੇ ਦੇ ਉੱਪਰ।